ਕਹਿੰਦੇ ਨੇ ਕਿ ਜਦ ਕੋਈ ਵਿਅਕਤੀ ਤਰੱਕੀ ਕਰਦਾ ਹੈ ਤਾਂ ਉਸ ਸਮੇਂ ਜਿੱਥੇ ਉਸ ਨੂੰ ਚਾਹੁਣ ਵਾਲੇ ਲੋਕਾਂ ਵਿੱਚ ਵਾਧਾ ਹੁੰਦਾ ਹੈ, ਉੱਥੇ ਹੀ ਉਸ ਨਾਲ ਖਾਰ ਖਾਣ ਵਾਲੇ ਲੋਕਾਂ ਦੀ ਗਿਣਤੀ ਵੀ ਵੱਧ ਜਾਂਦੀ ਹੈ। ਅਜਿਹਾ ਹੀ ਕੁਝ ਆਜ਼ਾਦ ਟੀਵੀ ਦੇ ਚੇਅਰਮੈਨ ਸ਼੍ਰੀ ਰਮੇਸ਼ ਕਲੇਰ ਜੀ ਨਾਲ ਹੋ ਰਿਹਾ ਹੈ, ਜਿਨ੍ਹਾਂ ਨੂੰ ਚਾਹੁਣ ਵਾਲਿਆਂ ਨੇ ਹਮੇਸ਼ਾ ਹੱਥੀਂ ਛਾਵਾਂ ਕੀਤੀਆਂ ਨੇ, ਪਰ ਕੁਝ ਲੋਕ ਉਹਨਾਂ ਦੀ ਚੜ੍ਹਾਈ ਤੋਂ ਖਾਰ ਖਾ ਰਹੇ ਹਨ। ਅਜਿਹਾ ਹੀ ਇੱਕ ਖਾਰ ਖਾਣ ਵਾਲਾ ਵਿਅਕਤੀ ਉਹਨਾਂ ਦੀਆਂ ਆਡੀਓ ਰਾਹੀਂ ਉਹਨਾਂ ਨੂੰ ਬਲੈਕਮੇਲ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਜਿਸ ਨੂੰ ਲੈ ਕੇ ਆਜ਼ਾਦ ਟੀਵੀ ਦੇ ਚੇਅਰਮੈਨ ਸ਼੍ਰੀ ਰਮੇਸ਼ ਕਲੇਰ ਜੀ ਅਤੇ ਇੰਚਾਰਜ ਮੈਡਮ ਮੋਨਿਕਾ ਆਰਪੀ ਜੀ ਨੇ ਜਿੱਥੇ ਇਸ ਸਾਰੇ ਮਾਮਲੇ ਦੀ ਜਾਣਕਾਰੀ ਦਿੱਤੀ, ਉੱਥੇ ਹੀ ਉਸ ਵਿਅਕਤੀ ਖਿਲਾਫ ਕਾਰਵਾਈ ਕਰਨ ਦੀ ਗੱਲ ਵੀ ਆਖੀ ਹੈ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ ਜੀ, ਸਤਿ ਸ਼੍ਰੀ ਅਕਾਲ, ਜੈ ਭਗਵਾਨ ਵਾਲਮੀਕ ਜੀ। ਸਾਥੀਓ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਮੈਂ ਹਾਂ ਤੁਹਾਡੀ ਆਪਣੀ ਮੋਨਿਕਾ ਆਰਪੀ, ਆਜ਼ਾਦ ਟੀਵੀ ਇੰਚਾਰਜ ਯੂਕੇ। ਸੋ ਮੇਰੇ ਨਾਲ ਬੈਠੇ ਨੇ ਸ਼੍ਰੀ ਰਮੇਸ਼ ਕਲੇਰ ਜੀ, ਚੇਅਰਮੈਨ ਆਜ਼ਾਦ ਟੀਵੀ ਯੂਕੇ।
ਹੈਲੋ, ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਜੈ ਜੈ ਸੰਵਿਧਾਨ।
ਹਾਂਜੀ ਸਾਥੀਓ, ਅੱਜ ਅਸੀਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨੇ ਲਈ ਇਹ ਵੀਡੀਓ ਬਣਾ ਰਹੇ ਹਾਂ ਤੇ ਕਾਫੀ ਟਾਈਮ ਤੋਂ ਕੁਝ ਗੱਲਾਂ ਚੱਲ ਰਹੀਆਂ ਸੀ ਤੇ ਅਸੀਂ ਸੋਚਿਆ ਕਿ ਉਹਨਾਂ ਗੱਲਾਂ ਦਾ ਨਿਪਟਾਰਾ ਕਰਨੇ ਨੂੰ ਤੇ ਤੁਹਾਡੇ ਨਾਲ ਉਹ ਗੱਲ ਸਾਂਝੀ ਕਰਨੇ ਨੂੰ ਸਾਡਾ ਤੁਹਾਡੇ ਸਾਹਮਣੇ ਇਕੱਠਿਆਂ ਦਾ ਰੂਬਰੂ ਹੋਣਾ ਬਹੁਤ ਜ਼ਰੂਰੀ ਆ। ਸੋ ਸਾਥੀਓ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਕਾਫੀ ਵਾਰ ਮੈਂ ਆਪਣੇ ਆਈਡੀ ਤੋਂ, ਫੇਸਬੁੱਕ ਤੋਂ ਜਿਹੜਾ ਆ ਮੋਨਿਕਾ ਆਰਪੀ ਦੇ ਪੇਜ ਤੋਂ ਲਾਈਵ ਹੋਈ ਆ ਤੇ ਬਹੁਤ ਸਾਰੇ ਫੋਨ ਮੈਸੇਜ ਜਿੱਦਾਂ ਸਾਨੂੰ ਆਉਂਦੇ ਸੀਗੇ, ਜਿੰਨੀ ਸਾਨੂੰ ਪਰੇਸ਼ਾਨੀ ਰਹੀ ਹੈ ਇਹਨਾਂ ਢਾਈਆਂ ਤਿੰਨਾਂ ਸਾਲਾਂ ਦੇ ਵਿੱਚ। ਤੇ ਬਹੁਤ ਸਾਰੀਆਂ ਜਿੱਦਾਂ ਲੇਡੀਜ਼ ਦੇ ਨਾਲ ਵੀ ਗੱਲ ਹੁੰਦੀ ਸੀਗੀ ਮੇਰੀ, ਜੈਂਟਸ ਦੇ ਨਾਲ ਵੀ ਗੱਲ ਹੁੰਦੀ ਸੀਗੀ। ਉਹਦੇ ਵਿੱਚੋਂ ਕੁਝ ਲੋਕ ਜਿਹੜੇ ਆ ਉਹ ਸ਼੍ਰੀ ਰਮੇਸ਼ ਕਲੇਰ ਜੀ ਦੇ ਨਾਲ ਵੀ ਗੱਲਬਾਤ ਕਰਦੇ ਸੀਗੇ ਤੇ ਉਹਨਾਂ ਚੀਜ਼ਾਂ ਦਾ ਅਸੀਂ ਹੱਲ ਕਰਨੇ ਨੂੰ ਅਸੀਂ ਲੱਭ ਰਹੇ ਸੀ ਕਿ ਜਿਹੜੀ ਲੇਡੀ ਇਸ ਕੰਮ ਦੇ ਵਿੱਚ ਇਨਵੋਲਵ ਆ ਜਾਂ ਕੋਈ ਜੈਂਟਸ ਆ ਤੇ ਉਹ ਸਾਡੇ ਨਾਲ, ਯਾਨੀ ਕਿ ਅਸੀਂ ਉਹਨੂੰ ਲੱਭੀਏ, ਫੜੀਏ ਕਿ ਕਿਹੜਾ ਇਨਸਾਨ ਆ ਜੋ ਸਾਡੇ ਨਾਲ ਇਦਾਂ ਦੀਆਂ ਚੀਜ਼ਾਂ, ਹਰਕਤਾਂ ਜਿਹੜੀਆਂ ਕਰ ਰਿਹਾ ਆ। ਤੇ ਉਹਦੇ ਵਿੱਚ ਫਿਰ ਸਾਨੂੰ ਕੁਝ ਚਿਹਰਿਆਂ ਤੇ ਜਿਹੜਾ ਸ਼ੱਕ ਸੀਗਾ ਤੇ ਜਿੱਦਾਂ ਸਾਨੂੰ ਕੋਈ ਫੋਨ ਆਉਂਦਾ ਸੀਗਾ ਤਾਂ ਅਸੀਂ ਉਹਨਾਂ ਦੇ ਨਾਲ ਜਿੱਦਾਂ ਗੱਲਬਾਤ ਕਰਨੀ ਸਾਂਝੀ ਕੀਤੀ ਕਿ ਕੀ ਚੱਲ ਰਿਹਾ ਆ। ਇੱਕ ਦੂਜੇ ਦੇ ਵਿਰੋਧ ਦੇ ਵਿੱਚ ਵੀ ਅਸੀਂ ਤਕਰੀਬਨ ਗੱਲ ਅਗਲੇ ਤੋਂ ਕਢਾਉਣ ਦੀ ਕੋਸ਼ਿਸ਼ ਕੀਤੀ। ਤਾਂ ਉਹਨਾਂ ਕੁਝ ਕਰਨੇ ਤੋਂ ਬਾਅਦ ਸਾਨੂੰ ਇੱਕ ਜੈਂਟਸ ਤਕਰੀਬਨ ਸਾਡੇ ਹੱਥ ਲੱਗਾ ਤੇ ਜਿਹਨੇ ਬਹੁਤ ਸਾਰੀਆਂ ਗੱਲਾਂ ਆ ਉਹ ਰਮੇਸ਼ ਕਲੇਰ ਜੀ ਤੋਂ ਵੀ ਕੀਤੀਆਂ ਫੋਨ ਮੈਸੇਜਾਂ ਦੀਆਂ।
ਕੀਤੀਆਂ ਸੀ ਜਾਂ ਨਹੀਂ?
ਹਾਂਜੀ, ਉਹ ਐਕਸਕਿਊਜ਼ ਪਹਿਲਾਂ ਮੈਨੂੰ, ਤੇ ਸਭ ਤੋਂ ਪਹਿਲਾਂ ਤਾਂ ਮੈਂ ਇਹੀ ਕਹਿਣਾ ਚਾਹੁੰਦਾ, ਜੋ ਵੀ ਮੋਨਿਕਾ ਆਰਪੀ ਨੇ ਅੱਜ ਗੱਲ ਦੱਸੀ ਆ, ਇਹ ਇਸ ਨੂੰ ਜੇ ਸੀਰੀਅਸ, ਪਹਿਲੀ ਗੱਲ ਤਾਂ ਸੀਰੀਅਸ ਹੈਗੀ ਆ, ਜੇ ਸੀਰੀਅਸ ਨਾ ਵੀ ਲਈਏ ਤਾਂ ਕੋਈ ਐਡੀ ਗੱਲ ਨਹੀਂ, ਪਰ ਜੇ ਇਸ ਨੂੰ ਸਮਾਜਿਕ ਤੌਰ ਦੇ ਉੱਤੇ ਜੇ ਅਸੀਂ ਗੱਲ ਕਰੀਏ ਤਾਂ ਬਹੁਤ ਸੀਰੀਅਸ ਆ। ਤੇ ਉਹ ਜਿਹੜਾ ਭਾਈਬੰਦ ਸੀ, ਜਦੋਂ ਸਾਨੂੰ ਪਤਾ ਲੱਗਾ ਤੇ ਮੈਂ ਉਹਦੇ ਉੱਤੇ ਫਿਰ ਪੁਲਿਸ ਦੇ ਵਿੱਚ ਰਿਪੋਰਟ ਕੀਤੀ ਇੰਡੀਆ, ਪੰਜਾਬ ਦੇ ਵਿੱਚ, ਤੇ ਮੈਂ ਉਹਦੇ ਉੱਤੇ ਬੰਬੇ ਤੋਂ ਕੇਸ ਵੀ ਚਲਾਇਆ, ਗੁਜਰਾਤ ਤੋਂ, ਸੌਰੀ, ਗੁਜਰਾਤ ਤੋਂ ਕੇਸ ਵੀ ਚਲਾਇਆ ਮੈਂ ਉਹਦੇ ਉੱਤੇ। ਤੇ ਉਸ ਬੰਦੇ ਨੇ ਐਂਡ 'ਤੇ 2 ਮਹੀਨਿਆਂ ਦੇ ਬਾਅਦ ਜਦੋਂ ਇਹ ਗੱਲ ਚੱਲੀ ਆ, ਤਾਂ ਉਸ ਤੋਂ ਬਾਅਦ ਉਹਨੇ ਜੋ ਉਹਦੇ ਕੋਲ, ਮੈਂ ਜਦੋਂ ਉਹਨਾਂ ਨਾਲ ਗੱਲ ਕਰਦਾ ਸੀ, ਕੋਈ ਵੀ ਵਾਧੂ ਘਾਟੂ ਗੱਲ ਕਰਦੇ ਜਾਂ ਚੰਗੀ ਕਰਦੇ ਜਾਂ ਮਾੜੀ ਕਰਦੇ, ਕਈ ਵਾਰੀ ਸਾਨੂੰ ਬੋਲਣਾ ਪੈਂਦਾ ਸੀ ਇੱਕ ਦੂਸਰੇ ਦੇ ਅਗੇਂਸਟ। ਉਹ ਬੰਦਾ ਜਿਹੜਾ ਰਿਕਾਰਡਿੰਗ ਕਰਦਾ ਰਿਹਾ ਮੇਰੀਆਂ ਤੇ ਮੈਡਮ ਦੀਆਂ ਵੀ, ਮੋਨਿਕਾ ਦੀਆਂ ਵੀ ਰਿਕਾਰਡਿੰਗ ਕਰਦਾ ਰਿਹਾ। ਤੇ ਉਹ ਸਾਡੇ ਇੱਕ ਦੂਏ ਦੇ ਨਾਲ ਇੱਦਾਂ ਗੱਲਾਂ ਕਰ ਕੁਰ ਕੇ ਪੁੱਠੀਆਂ ਸਿੱਧੀਆਂ ਗੱਲਾਂ ਬਣਾ ਕੇ ਗਾਲਾਂ ਗੂਲਾਂ ਕੱਢਦਾ, ਜੋ ਵੀ ਸਾਡੇ ਤੋਂ ਕਹਾਉਂਦਾ ਰਿਹਾ, ਮੈਂ ਕਰਦਾ ਰਿਹਾ, ਮੈਂ ਸਿੱਧੀ ਗੱਲ ਆ। ਤੇ ਉਸ ਬੰਦੇ ਨੇ ਕੀ ਕੀਤਾ, ਬਾਅਦ 'ਚ ਬਲੈਕਮੇਲ ਚਾਲੂ ਕਰ ਦਿੱਤੀ ਮੈਨੂੰ ਕਰਨੀ ਕਿ ਮੈਨੂੰ ਪੈਸੇ ਚਾਹੀਦੇ ਆ, ਇੱਦਾਂ ਜੇ ਚਾਹੀਦਾ, ਉਹ ਚਾਹੀਦਾ। ਚਲੋ ਕੋਈ ਕਰਦੇ ਕਰਦੇ ਮੈਂ ਉਹਨੂੰ 5.5 ਲੱਖ ਰੁਪਈਆ ਵੀ ਦੇ ਦਿੱਤਾ, ਕਿਉਂਕਿ ਉਹਦੇ ਕੋਲ ਰਿਕਾਰਡਿੰਗਾਂ ਹੋ ਚੁੱਕੀਆਂ ਸੀਗੀਆਂ ਤੇ ਉਹ ਲੋਕ ਸੁਣਾਉਂਦਾ ਸੀ ਤਾਂ ਪਤਾ ਲੱਗ ਜਾਂਦਾ ਸੀਗਾ। ਇਹਦੇ ਵਿੱਚ ਇਹ ਨਹੀਂ ਡਰ ਸੀ ਕਿ ਅਸੀਂ ਉਹਨੂੰ 5.5 ਲੱਖ ਕਿਉਂ ਦਿੱਤਾ, ਲੇਕਿਨ ਜਦੋਂ ਮੈਂ ਕੋਰਟ ਦੇ ਵਿੱਚ ਉੱਤੇ ਕੇਸ ਕੀਤਾ ਤੇ ਉਹਨੇ 5.5 ਲੱਖ ਰੁਪਈਆ ਦੇਣ ਦਾ ਵੀ ਮੰਨਿਆ, ਮੈਂ ਲਿਆ ਆ ਦਾ, ਤੇ ਨਾਲ ਇਹ ਵੀ ਕੀਤਾ ਵੀ ਮੈਂ ਬਲੈਕਮੇਲ ਕੀਤਾ, ਇਹਨਾਂ ਦੀਆਂ ਰਿਕਾਰਡਿੰਗਾਂ ਕੀਤੀਆਂ, ਜਦੋਂ ਕਿ ਕਾਨੂੰਨ ਦੇ ਮੁਤਾਬਕ, ਇੰਗਲੈਂਡ ਦਾ ਕਾਨੂੰਨ ਹੈ ਜਿਹੜਾ, ਰਿਕਾਰਡਿੰਗ ਨਹੀਂ ਕਿਸੇ ਦੀ ਕਰ ਸਕਦਾ ਕੋਈ ਵੀ ਬਿਨਾਂ ਪੁੱਛਿਆ। ਤੇ ਉਸ ਨੇ ਕਿਹਾ ਵੀ ਮੇਰੇ ਤੋਂ, ਮੈਂ ਸੌਰੀ ਆਪਣੇ ਮਾਂ-ਬਾਪ ਦੇ ਸਾਹਮਣੇ ਵੀ, ਹੋਰ ਸਾਥੀਆਂ ਦੇ ਸਾਹਮਣੇ ਵੀ, ਵੀ ਮੈਂ ਪੈਸੇ ਤਾਂ ਦੇ ਨਹੀਂ ਸਕਦਾ, ਜਿਹੜੀਆਂ ਤੁਹਾਡੇ ਕੋਲ ਮੇਰੇ ਕੋਲ ਰਿਕਾਰਡਿੰਗ ਆਇਆ, ਮੈਂ ਤੁਹਾਨੂੰ ਦੇ ਦਿੰਦਾ ਆ। ਜਦੋਂ ਉਹ ਦੇ ਦੂ ਦਿੱਤੀਆਂ ਤੇ ਲੇਕਿਨ ਹੁਣ ਕੀ ਹੋਇਆ, ਜਾਣੀ ਰੀਸੈਂਟਲੀ ਦੁਬਾਰਾ ਹੁਣ ਫੇਰ ਹਫ਼ਤੇ 2 ਹਫ਼ਤਿਆਂ ਤੋਂ ਉਹ ਭਾਈਬੰਦ ਦੁਬਾਰਾ ਫੇਰ ਉਹੀ ਰਿਕਾਰਡਿੰਗਾਂ ਜਿਹੜੀਆਂ ਕੱਢ ਕੱਢ ਕੇ ਐਵੇਂ ਐਵੇਂ ਉਹ 'ਚ ਐਡ ਹੋਰ ਕਰ ਕਰਕੇ ਉਹ ਲੋਕਾਂ ਨੂੰ ਮੋਨਿਕਾ ਜੀ ਸੁਣਾ ਰਿਹਾ ਆ। ਤੇ ਮੈਂ ਹੁਣ ਫੇਰ ਕੀ ਕੀਤਾ, ਉਹ ਜਿਹੜਾ ਕੇਸ ਬੰਦ ਕੀਤਾ ਸੀ, ਮੈਂ ਉਹਨੂੰ ਇਹ ਨਹੀਂ ਕਿਹਾ ਸੀ ਵੀ ਤੂੰ ਜਿਹੜੇ ਸਾਡੇ ਪੈਸੇ ਆ ਵਾਪਸ ਨਹੀਂ ਦੇਣੇ, ਤੂੰ ਮਾਫੀ ਮੰਗੀ ਆ, ਠੀਕ ਆ, ਪੈਸੇ ਜਿਹੜੇ ਮੇਰੇ ਬਣਦੇ ਮੈਂ ਲੈਣੇ ਆ। ਲੇਕਿਨ ਉਹਨੂੰ ਇਹ ਵੀ ਉਹਨੂੰ ਕਿਹਾ ਸੀ ਮੈਂ ਅੱਗੇ ਤੋਂ ਕਿਤੇ ਗੱਲ ਨਹੀਂ ਕਰੂੰਗਾ ਕੋਈ। ਵੈਸੇ ਹਾਸੇ ਮਜ਼ਾਕ 'ਚ ਅਸੀਂ ਇੱਕ ਦੂਏ ਦੇ ਬਰਖਲਾਫ ਬੋਲਦੇ ਰਹੇ, ਤੂੰ ਬੋਲਦਾ ਰਿਹਾ, ਮੈਂ ਬੋਲਦਾ ਰਿਹਾ, ਜੋ ਵੀ ਹੋਇਆ। ਤੇ ਲੇਕਿਨ ਉਹਨੇ ਐਂਡ ਦੇ ਉੱਤੇ ਫੇਰ ਉਹੀ ਕੰਮ ਚਾਲੂ ਕਰ ਲਿਆ। ਹੁਣ ਮੈਂ ਉਹਦਾ ਰੀਸੈਂਟਲੀ ਜਿਹੜਾ ਉਹ ਦੁਬਾਰਾ ਕੇਸ ਰੀਓਪਨ ਕੀਤਾ ਔਰ 5.5 ਲੱਖ ਰੁਪਈਆ ਜਿਹੜਾ ਉਹ ਤੋਂ ਲੈਣਾ ਆ ਔਰ ਬਾਈ ਲਾਅ ਲੈਣਾ ਆ। ਔਰ ਉਹਨੂੰ ਜਿੱਦਾਂ ਕਹਿੰਦੇ ਉਹਨੇ ਚੋਰ ਨੇ ਗੱਠੇ ਵੀ ਖਾਣੇ ਤੇ ਜੁੱਤੀਆਂ ਵੀ ਉਹਨੂੰ ਹੁਣ ਖਾਣੀਆਂ ਆ। ਉਹਨੂੰ ਜੇਲ੍ਹ ਵੀ ਕਰਾਉਣੀ ਆ ਤੇ ਜਿਹਦੇ ਵਿੱਚ ਉਹ ਬਲੈਕਮੇਲਿੰਗ ਕਰਦਾ ਆ, ਤੇ ਦੂਜੀ ਗੱਲ ਜਿਹੜੇ ਹੁਣ ਸਾਡੇ ਪੈਸੇ ਦੇਣੇ, ਉਹ ਪੈਸੇ ਵੀ ਅਸੀਂ ਲੈਣੇ ਆ ਉਹ ਤੋਂ। ਤੇ ਚਾਹੇ ਜਿੱਦਾਂ ਮਰਜ਼ੀ ਆ ਵੀ ਥੱਪੜ ਮਾਰ ਕੇ ਲਈਏ ਚਾਹੇ, ਤੇ ਚਾਹੇ ਥੱਪੜਾਂ ਤੋਂ ਬਗੈਰ ਲੈ ਲਈਏ, ਪੈਸੇ ਲਏ ਬਗੈਰ ਉਹਦਾ ਕੋਈ ਛੁਟਕਾਰਾ ਨਹੀਂ ਹੋਣਾ ਮੋਨਿਕਾ ਜੀ। ਤੇ ਦੂਜੀ ਗੱਲ, ਜਿਹੜੀਆਂ ਉਹਦੇ ਕੋਲ ਰਿਕਾਰਡਿੰਗਾਂ ਆ, ਜਿਹੜੀਆਂ ਉਹ ਲੋਕਾਂ ਨੂੰ ਹਾਲੇ ਵੀ ਸੁਣਾ ਰਿਹਾ ਆ, ਜਾਂ ਉਹ ਡਿਸਟਰੋਏ ਕਰ ਦੇਵੇ, ਜਾਂ ਉਹ ਸਾਨੂੰ ਦੇ ਦੇਵੇ, ਜਾਂ ਉਹ ਸਾਰੀਆਂ ਸੁਣਾ ਦੇਵੇ ਕਿਸੇ ਨੂੰ, ਜਿਹਨੂੰ ਮਰਜ਼ੀ ਸੁਣਾ ਦੇਵੇ, ਸਾਨੂੰ ਫੇਰ ਪਰਵਾਹ ਨਹੀਂ ਕੋਈ ਵੀ। ਜਿਹੜਾ ਇੱਦਾਂ ਜਾਣ ਜਾਣ ਕੇ ਹੌਲੀ ਹੌਲੀ ਕਰਕੇ ਕਿਸੇ ਨੂੰ ਨਾ ਕਰਦਾ ਆ, ਉਹ ਪੈਸੇ ਲੈਣ ਦਾ ਮਾਰਾ, ਉਹ ਹਟ ਜਾਵੇ।
ਤੇ ਸਾਥੀਓ, ਮੈਂ ਹੁਣ ਇੱਥੇ ਇਹ ਗੱਲ ਕਹਿਣਾ ਚਾਹੁੰਦੀ ਹਾਂ ਉਸ ਬੰਦੇ ਨੂੰ ਵੀ, ਇਹ ਵੀਡੀਓ ਅਸੀਂ ਸੋਸ਼ਲ ਮੀਡੀਆ ਤੇ ਪਾਉਣੀ ਆ, ਆਪਣੇ ਟੀਵੀ ਤੇ ਵੀ ਪਾਉਣੀ ਆ, ਸਾਰੇ ਪਾਸੇ ਅਸੀਂ WhatsAppਾਂ ਤੇ ਵੀ ਪਾਉਣੀ ਆ, ਤੇ ਇਹ ਵੀਡੀਓ ਵੀ ਉਹ ਦੇਖੇਗਾ, ਉਹਦੇ ਘਰ ਵੀ, ਉਹਦੇ ਭਰਾ ਨੂੰ ਵੀ ਪਾਉਂਗੀ, ਉਹਦੇ ਫਾਦਰ ਨੂੰ ਵੀ ਪਾਉਂਗੀ, ਕਿਉਂਕਿ ਫਾਦਰ ਉਹਦਾ ਰੋ ਰੋ ਕੇ ਮਾਫੀਆਂ ਮੰਗ ਰਿਹਾ ਆ। ਜੋ ਗਲਤੀ ਉਸ ਇਨਸਾਨ ਨੇ ਕੀਤੀ, ਉਸ ਇਨਸਾਨ ਨੇ ਗਲਤੀ ਇੱਕ ਸਾਡੇ ਨਾਲ ਹੀ ਨਹੀਂ ਕੀਤੀ, ਜਿਹਦੇ ਨਾਲ ਵੀ ਉਹ ਗੱਲ ਕਰਦਾ ਆ, ਕਿਸੇ ਦਾ ਕਿਸੇ ਦੇ ਨਾਲ ਲੜਾਈ ਝਗੜਾ, ਹਰੇਕ ਬੰਦੇ ਦੀ ਉਹ ਰਿਕਾਰਡਿੰਗ ਕਰਦਾ, ਹਰੇਕ ਨੂੰ ਉਹ ਬਲੈਕਮੇਲ ਕਰਦਾ ਆ। ਤੇ ਸਾਨੂੰ ਜੇ ਮੌਕਾ ਪਿਆ, ਸਾਨੂੰ ਜੇ ਕਾਨੂੰਨੀ ਤੌਰ ਤੇ ਪਰਮਿਸ਼ਨ ਮਿਲੀ, ਤਾਂ ਅਸੀਂ ਫਿਰ ਉਹਦੀ ਫੋਟੋ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਅਸੀਂ ਕਾਨੂੰਨੀ ਤੌਰ ਤੇ ਚੱਲਣਾ, ਅਸੀਂ ਇੱਦਾਂ ਨਹੀਂ ਚੱਲਣਾ। ਅੱਜ ਅਸੀਂ ਉਹਦਾ ਨਾਮ ਨਹੀਂ ਲੈ ਰਹੇ, ਪਰ ਉਹਨੂੰ ਪਤਾ ਆ, ਕੁਝ ਲੋਕਾਂ ਨੂੰ ਹੋਰ ਵੀ ਪਤਾ ਆ ਇਸ ਗੱਲ ਦਾ ਕਿ ਉਹਨੇ ਜੋ ਸਾਡੇ ਨਾਲ ਕੀਤਾ ਆ, ਇਹ ਬਿਲਕੁਲ ਗਲਤ ਕੀਤਾ ਆ, ਕਿ ਮੇਰੇ ਖਿਲਾਫ ਦਰਅਸਲ ਉਹ ਬਹੁਤ ਚੀਜ਼ਾਂ ਬੋਲਿਆ ਆ ਜੋ ਕਿ ਮਾਫੀ ਦੇ ਲਾਇਕ ਨਹੀਂ ਹੈਗਾ। ਫਿਰ ਵੀ ਮੈਂ ਇਹ ਸੋਚਦੀ ਸੀਗੀ ਕਿ ਇੱਦਾਂ ਦੇ ਇਨਸਾਨ ਨੂੰ ਚਲੋ ਅਸੀਂ ਭਰਾਵਾਂ ਵਾਂਗੂ ਸਮਝਿਆ ਵੀ ਮਾਫ ਕਰ ਦੇਣਾ ਚਾਹੀਦਾ ਆ। ਤੇ ਅਸੀਂ ਇੱਕ ਸਮਾਜ ਦੇ ਵਿੱਚ ਵਿਚਰਦੇ ਆ, ਇਹਨਾਂ ਚੀਜ਼ਾਂ ਨੂੰ, ਛੋਟੀਆਂ ਛੋਟੀਆਂ ਚੀਜ਼ਾਂ ਮੇਰੇ ਲਈ ਮਾਇਨੇ ਨਹੀਂ ਰੱਖਦੀਆਂ, ਕਿਉਂਕਿ ਮੇਰੀ ਬਹੁਤ ਵੱਡੀ ਸੋਚ ਆ। ਤੇ ਪਰ ਜੇ ਉਹ ਨਹੀਂ ਹਟਦਾ ਇੱਦਾਂ ਦੀਆਂ ਹਰਕਤਾਂ ਕਰਨੇ ਤੋਂ ਤੇ ਨਹੀਂ ਬਾਜ਼ ਆਉਂਦਾ ਹੈਗਾ, ਫਿਰ ਸਾਨੂੰ ਸਟੈਪ ਜਿਹੜਾ ਮੈਨੂੰ ਵੀ ਚੱਕਣਾ ਪੈਣਾ। ਇਹਨਾਂ ਨੇ, ਕਲੇਰ ਸਾਹਿਬ ਜੀ ਨੇ ਤਾਂ ਉਹ 'ਤੇ ਇਹਨਾਂ ਨੇ ਕੇਸ ਜਿਹੜਾ ਪਹਿਲਾਂ ਓਪਨ ਕੀਤਾ ਸੀ, ਉਹਦੇ ਵਿੱਚ ਫਿਰ ਇਹ ਕਹਿ ਰਹੇ ਸੀਗੇ ਕਿ ਬੰਦ ਕਰ ਦਿਓ ਕੇਸ।
ਮੈਂ ਔਨ ਕਰ ਲਿਆ ਜੀ, ਕਰ ਲਿਆ
ਉਹ ਕੇਸ ਬੰਦ ਕਰ ਯਾਨੀ ਕੀਤਾ ਨਹੀਂ ਸੀਗਾ, ਫਰੀਜ਼ ਕੀਤਾ ਸੀ।
ਫਰੀਜ਼ ਕੀਤਾ ਸੀ ਅਸੀਂ।
ਤੇ ਤੁਹਾਨੂੰ ਮੈਂ ਵੀ ਦੱਸ ਦਿੰਦੀ ਕਿ ਉਸ ਬੰਦੇ ਨੇ ਸਾਰਾ ਕੁਝ ਲਿਖ ਕੇ ਮੇਰੇ ਐਡਵੋਕੇਟ ਦੇ ਥਰੂ ਸਾਨੂੰ ਦਿੱਤਾ ਸੀ, ਤੇ ਪਰ ਫਿਰ ਉਹ ਹੀ ਹਰਕਤਾਂ ਜਿਹੜੀਆਂ ਸ਼ੁਰੂ ਕਰ ਦਿੱਤੀਆਂ ਉਹਨੇ। ਅਸੀਂ ਚਾਹੁੰਦੇ ਸੀ ਜਿਹੜੇ ਸਾਨੂੰ ਫੋਨ ਮੈਸੇਜ ਆਉਂਦੇ ਆ, ਇਹ ਸਾਰੀਆਂ ਚੀਜ਼ਾਂ ਬੰਦ ਹੋ ਜਾਣ, ਜੋ ਕਿ ਮੈਨੂੰ ਹਰਾਸਮੈਂਟ ਹੋਈ 2.5-3 ਸਾਲਾਂ ਤੋਂ। ਜੇ ਗੱਲ ਕੀ ਆ ਵਿੱਚੋਂ, ਗੱਲ ਇਹ ਆ ਕਿ ਉਹਨਾਂ ਲੋਕਾਂ ਨੂੰ ਉਹ ਵੀ ਹੈਗਾ ਆ, ਨਾਲ ਉਹਦੇ ਹੋਰ ਵੀ ਹੋ ਸਕਦੇ ਆ। ਉਹਨਾਂ ਲੋਕਾਂ ਨੂੰ ਸਿਰਫ ਇਹ ਇੱਕ ਜੈਲਸੀ ਆ ਕਿ ਅਸੀਂ ਭੁੱਖੇ ਮਰਦੇ ਹਾਂ, ਅਸੀਂ ਇੱਥੇ ਰਹਿੰਦੇ ਆ, ਕਿ ਮੋਨਿਕਾ ਯੂਕੇ 'ਚ ਕਿੱਦਾਂ ਪਹੁੰਚ ਗਈ ਆ। ਤੇ ਚੁਗਲੀਆਂ ਕਰਕੇ ਭਰਾ ਮੇਰਿਆ ਤੂੰ ਪਹੁੰਚ ਨਹੀਂ ਸਕਦਾ, ਠੀਕ ਆ। ਤੇ ਇਹਦਾ ਜਿਹੜਾ ਹੱਲ ਆ ਹੁਣ ਉਹ ਚੰਗੀ ਤਰ੍ਹਾਂ ਨਾਲ ਫਿਰ ਅਸੀਂ ਕੱਢਾਂਗੇ, ਫਿਰ ਅਸੀਂ ਵੀ ਮੈਦਾਨ 'ਚ ਖੜੇ ਆ, ਤੇ ਤੂੰ ਵੀ ਜਿੱਦਾਂ ਕਰਨੀ ਆ ਉਹ ਤੇਰੀ ਆਪਣੀ ਮਰਜ਼ੀ ਆ, ਜਾਂ ਤਾਂ ਤੂੰ ਆਪਣਾ ਬਚਾਅ ਕਰਨਾ ਆ ਕਰ ਲੈ, ਜਾਂ ਤਾਂ ਤੂੰ ਸੁਧਰ ਜਾ। ਤੇ ਜਿੱਦਾਂ ਆਉਣਾ ਕਾਨੂੰਨੀ ਤੌਰ ਤੇ ਫਿਰ ਮੈਨੂੰ ਵੀ ਉਤਰਨਾ ਪੈਣਾ। ਫਿਲਹਾਲ ਮੈਂ ਤੇਰੇ ਤੇ ਕੋਈ ਕੇਸ ਨਹੀਂ ਲਗਾਇਆ ਹੈਗਾ, ਤੇ ਮੈਨੂੰ ਮਜਬੂਰ ਵੀ ਨਾ ਕਰੀਂ ਕਿ ਮੈਨੂੰ ਕੇਸ ਲਗਾਉਣਾ ਪਵੇ।
ਮੈਨੂੰ ਪਤਾ ਕਿ ਜਦੋਂ ਮੈਂ ਖੋਲ੍ਹ ਹੀ ਦਿੱਤਾ ਕੇਸ, ਤੇ ਚਾਹੇ ਤੁਸੀਂ ਲਾਵੋ ਜਾਂ ਨਾ ਲਾਓ, ਮੇਰੇ ਵਾਲਾ ਜਿਹੜਾ ਕੇਸ ਆ ਨਾ,
ਤੁਹਾਡੇ ਵੱਲੋਂ ਬਿਲਕੁਲ ਲੱਗ ਚੁੱਕਾ ਆ, ਉਹਦੇ ਵਿੱਚ ਤਾਂ ਮੇਰੀ ਤਾਂ ਕੋਈ ਵਿੱਚ ਦਖਲਅੰਦਾਜ਼ੀ ਨਹੀਂ ਹੈਗੀ, ਪਰ ਜੇ ਉਹ ਮੇਰੇ ਬਾਰੇ ਗੱਲ ਕਰਦਾ ਤਾਂ ਮੈਂ ਵੀ ਉੱਤੇ ਕੇਸ ਲਾ ਸਕਦੀ ਹਾਂ।
ਕਿਉਂਕਿ ਦੋਨਾਂ ਦੇ ਕੇਸ ਦੇ ਜਿਹੜੇ
ਹਰਾਸਮੈਂਟ ਦਾ ਕੇਸ, ਕਿਉਂਕਿ ਸਾਡੇ ਕੋਲ ਵੀ ਉਹ ਪ੍ਰੂਫ ਅਸੀਂ ਲੈ ਚੁੱਕੇ ਹਾਂ ਉਹਦੇ ਕੋਲੋਂ, ਜੋ ਉਹਨੇ ਮੇਰੇ ਬਾਰੇ ਜੋ ਮੇਰੇ ਬਾਰੇ ਉਹ ਗਲਤ ਸ਼ਬਦਾਵਲੀ ਜਿਹੜੀ ਯੂਜ਼ ਕਰ ਰਿਹਾ ਆ, ਹਰਾਸਮੈਂਟ ਦਾ ਕੇਸ, ਮਾਨਹਾਨੀ ਦਾ ਕੇਸ, ਉਹਦੇ ਤੇ ਦੋ ਕੇਸ ਪੈਣੇ ਆ, ਤਾਂ ਉਹਨੂੰ ਭੱਜਣ ਨੂੰ ਰਾਹ ਨਹੀਂ ਲੱਭਣਾ ਹੈਗਾ ਜਦੋਂ ਅਸੀਂ ਉਹਦੇ ਮਗਰ ਹੱਥ ਧੋ ਕੇ ਪੈਣਾ ਆ।
ਰਿਕਾਰਡਿੰਗਾਂ ਕੀਤੀਆਂ, ਗਲਤ ਹੈ।
ਇਸ ਕਰਕੇ ਉਸ ਭਰਾ ਨੂੰ ਮੈਂ ਵਾਰਨਿੰਗ ਦਿੰਦੀ ਕਿ ਸੁਧਰ ਜਾ ਤੂੰ, ਤੂੰ ਲੋਕਾਂ ਨਾਲ ਕਰਦਾ ਹੋਊਗਾ, ਤੂੰ ਸਾਡੇ ਨਾਲ ਕਰਕੇ ਬਚ ਨਹੀਂ ਸਕਦਾ। ਤੇ ਹੁਣ ਜਿਹੜਾ ਕੇਸ ਤੇਰਾ ਰੀਓਪਨ ਹੋ ਚੁੱਕਿਆ ਹੈ ਤਕਰੀਬਨ,
ਮੇਰਾ ਖਿਆਲ ਕੱਲ੍ਹ ਨੂੰ ਜਾਂ ਅੱਜ ਉਹਦੇ ਕੋਲ ਲੈਟਰ ਪਹੁੰਚ ਗਿਆ।
ਤੁਹਾਨੂੰ ਲੈਟਰ ਜਿਹੜੇ ਆ ਉਹ ਪਹੁੰਚ ਹਾਂਜੀ, ਬਸ ਉਹ ਤੈਨੂੰ ਸੰਮਣ ਹੁਣ ਚੱਲ ਜਾਣੇ ਆ।
ਨੋਟਿਸ ਜਾ ਚੁੱਕਾ, ਨੋਟਿਸ ਜਾ ਚੁੱਕਾ ਵਕੀਲ ਦਾ।
ਤੇ ਦੂਸਰੀ ਗੱਲ, ਹੋਰ ਵੀ ਕੋਈ ਇਦਾਂ ਦੇ ਟੁਚੇ ਲੋਕ ਆ ਜਿਹੜੇ ਮੇਰੇ ਖਿਲਾਫ ਦਰਖਾਸਤਾਂ ਦਿੰਦੇ ਫਿਰਦੇ, ਉਹਨਾਂ ਨੂੰ ਮੈਂ ਵਾਰਨਿੰਗ ਦਿੰਦੀ ਆ, ਚੰਗੀ ਤਰ੍ਹਾਂ ਨਾਲ ਕੰਨ ਖੋਲ੍ਹ ਕੇ ਸੁਣ ਲਓ, ਸੁਧਰ ਜਾਓ।
ਠੀਕ ਹੈ ਨਾ? ਤੇ ਮੈਂ ਲੰਮੇ ਹੱਥੀਂ ਜਦੋਂ ਫਿਰ ਤੁਹਾਨੂੰ ਲੈਣਾ ਹੈ ਨਾ, ਤੁਹਾਡੇ ਕੋਲ ਜ਼ਮਾਨਤਾਂ ਵੀ ਨਹੀਂ ਕਰਾਈਆਂ ਜਾਣੀਆਂ। ਹੁਣ ਤੁਹਾਡਾ ਵੀ ਲਾਸਟ ਜਿਹੜਾ ਸਟੈਪ ਆ ਨਾ, ਦੋ ਵਾਰੀ ਤੁਹਾਨੂੰ ਵੀ ਨੋਟਿਸ ਜਾ ਚੁੱਕੇ, ਵਾਰਨਿੰਗ ਜਾ ਚੁੱਕੀ ਆ, ਤੇ ਹੁਣ ਤੁਹਾਨੂੰ ਸਿੱਧਾ ਸੰਮਣ ਜਾਣੇ। ਸੰਮਣ ਤੋਂ ਬਾਅਦ ਜੇ ਚੱਕ ਕੇ ਬੰਬੇ ਲੈ ਕੇ ਗਏ ਨਾ ਤੁਹਾਨੂੰ, ਤੇ ਉਦੋਂ ਤੁਹਾਡੀਆਂ ਸਿਰਫ ਜ਼ਮਾਨਤਾਂ ਹੋਣੀਆਂ ਜਦੋਂ 7-8 ਲੱਖ ਦੇ ਰੁਪਈਏ ਦੇ ਥੱਲੇ ਆਏ ਤੁਸੀਂ। ਇਸ ਕਰਕੇ ਆਪਣੀ ਜਿਹੜੀ ਰੋਟੀ ਖਾਂਦੇ ਆ, ਰੋਟੀ ਖਾਈ ਚਲੋ, ਸਾਨੂੰ ਮਜਬੂਰ ਨਾ ਕਰੋ। ਅਸੀਂ ਸਮਾਜ ਦੇ ਕੰਮ ਕਰਦੇ ਆ, ਸਾਨੂੰ ਸਮਾਜ ਦੇ ਕੰਮ ਕਰਨ ਦਿਓ। ਤੇ ਇਹ ਨਾ ਹੋਵੇ ਕਿ ਸਮਾਜ ਦੇ ਕੰਮ ਛੱਡ ਕੇ ਤਾਂ ਅਸੀਂ ਤੁਹਾਡੇ ਦੁਆਲੇ ਹੋ ਜਾਈਏ, ਤਾਂ ਮੈਂ ਪਿੱਛੇ ਨਹੀਂ ਹਟਣਾ ਫਿਰ ਜਦੋਂ ਮੈਂ ਦੁਆਲੇ ਹੋ ਗਈ। ਇਸ ਕਰਕੇ ਅਸੀਂ ਸਾਰਿਆਂ ਨੂੰ ਇਹ ਕਹਿੰਦੇ ਆ ਕਿ ਆਪਣੇ ਆਪਣੇ ਕੰਮਾਂ ਨਾਲ ਮਤਲਬ ਰੱਖੋ ਤੇ ਸਮਾਜ ਦੇ ਕੰਮ ਕਰੋ, ਉਧਰ ਸੋਚੋ ਕਿ ਤੁਸੀਂ ਤਰੱਕੀ ਕਿੱਦਾਂ ਕਰਨੀ ਆ, ਕਿੱਦਾਂ ਅੱਗੇ ਵਧਣਾ ਆ।
ਤੇ ਮੁੜ ਕੇ ਇੱਕ ਗੱਲ ਇਹ ਵੀ ਲੱਗਦਾ ਆ ਕਿ ਜਿੱਦਾਂ ਚਲੋ ਖੁਸ਼ੀ ਦੀ ਗੱਲ ਸੀ ਆਪਣੇ ਮਿਲੀਅਨ ਵਿਊਅਰ ਦੀ, ਆਪਾਂ ਉਹ ਹਾਲੇ ਉਹ ਫਿਰ ਬਾਅਦ ਚ ਕਰਾਂਗੇ ਕਿਤੇ। ਤੇ ਲੇਕਿਨ ਜੇ ਸਾਡੇ ਇਸ ਤਰ੍ਹਾਂ ਸਾਡੇ ਵਿਊਅਰ ਵੱਧ ਰਹੇ ਆ, ਸਾਡੇ ਨਾਲ ਲੋਕੀ ਜੁੜੇ ਆ, ਤੇ ਇਹਨਾਂ ਲੋਕਾਂ ਨੂੰ ਇਹ ਜਿਹੜਾ ਆ ਇਹੀ ਦੁੱਖ ਲੱਗਦਾ, ਇਹਨਾਂ ਪੀੜ ਇਹੀ ਹੁੰਦੀ ਢਿੱਡ 'ਚ ਜਿਹੜੀ ਵੀ ਇਹ ਲੋਕ ਜਿਹੜੇ ਆ ਜਿਹੜੇ ਇਹ ਨਾਲ ਦੀ ਨਾਲ ਮੈਂ ਵੀ ਕਹਿ ਦੇਵਾਂ ਕਿ ਜਿੱਦਾਂ ਤੁਹਾਡੇ ਜਿਹੜੇ ਗੀਤ ਲਿਖੇ ਹੋਏ ਆ, ਤੁਸੀਂ ਰਾਈਟਰ ਆ ਤੇ ਸਿੰਗਰ ਵੀ ਆ, ਜਦੋਂ ਦੇ ਤੁਸੀਂ ਸਾਡੇ ਨਾਲ ਰਲੇ ਹੋ ਜਾਂ ਅਸੀਂ ਰਲੇ ਹੋਏ ਆਜ਼ਾਦ ਟੀਵੀ ਦੇ ਵਿੱਚ ਇੱਕ ਦੂਏ ਦੇ ਨਾਲ, ਜਿਹੜਾ ਆਜ਼ਾਦ ਟੀਵੀ ਦਾ ਜਿਹੜਾ ਆਪਣਾ ਵੱਖਰਾ ਰੁਤਬਾ ਬਣ ਗਿਆ ਆਪਣਾ, ਉਹਦੇ ਨਾਲ ਵੱਖਰੇ ਵੱਖਰੇ ਲੋਕ, ਲੇਡੀਜ਼ ਸਾਡੇ ਨਾਲ, ਬੰਦੇ ਸਾਡੇ ਸਾਰੇ ਆਪਸ ਵਿੱਚ ਸਾਡੇ ਜਿਹੜੇ ਵਿਊਅਰ ਆ, ਸਾਡਾ ਸਮਾਜ ਹੈ ਜਿਹੜਾ, ਤੇ ਐਵੇਂ ਇੱਕ ਵਾਰ 1 ਮਿਲੀਅਨ ਉੱਦਾਂ ਹੀ ਤਾਂ ਨਹੀਂ ਹੋ ਜਾਂਦਾ। ਇਹ ਇਸੇ ਕਾਰਨ ਹੋਇਆ ਕਿ ਅਸੀਂ ਆਪਣੀ ਮਿਹਨਤ ਕੀਤੀ ਆ ਤੇ ਆਪਣੇ ਟੀਵੀ ਨੂੰ ਅੱਗੇ ਲਿਜਾਣ ਦੇ ਲਈ ਔਰ ਆਪਣੇ ਸਮਾਜ ਦੀ ਗੱਲ ਕੀਤੀ ਆ ਸਦਾ ਹੀ। ਤੇ ਲੇਕਿਨ ਇੱਦਾਂ ਦੇ ਬੰਦੇ ਜਿਹੜੇ ਸਾਡੇ ਉੱਤੇ ਕਿੰਤੂ ਪਰੰਤੂ ਕਰਦੇ, ਇਹਨਾਂ ਨੂੰ ਬਾਜ਼ ਆ ਜਾਣਾ ਚਾਹੀਦਾ। ਮੈਂ ਕਹਿੰਦਾ ਵੀ ਕੋਈ ਗੱਲ ਨਹੀਂ, ਆਪਾਂ ਹੁਣ ਇਹ ਤੋਂ ਵੱਧ ਗੱਲ ਨਹੀਂ ਕਰਨੀ, ਕਿਉਂਕਿ ਅਗਲੇ ਹਫ਼ਤੇ ਉਹਨੂੰ ਪਤਾ ਲੱਗ ਜਾਣਾ ਆਪੇ, ਉਹਦੇ ਅਕਲ ਆ ਜਾਣੀ ਉਹਦੀ ਟਿਕਾਣੇ।
ਹਾਂਜੀ ਹਾਂਜੀ, ਤੇ ਮੈਂ ਤਾਂ ਇਹ ਕਹੂੰਗੀ ਕਿ ਇਹ ਜੈਲਸੀ ਜਿਹੜੇ ਕਰਦੇ ਕਰੀ ਜਾਣ। ਆਜ਼ਾਦ ਟੀਵੀ ਇੱਕ ਵਧੀਆ ਕੰਮ ਕਰਦਾ ਆ। ਇਹਨਾਂ ਨੇ ਕੋਸ਼ਿਸ਼ ਕੀਤੀ ਆ ਟੀਮ ਨੂੰ ਤੋੜਨ ਦੀ। ਇਹਦੇ ਨਾਲ ਇੱਕ ਜੈਂਟਸ ਹੀ ਨਹੀਂ, ਜਿਹੜਾ ਕੋਈ ਲੇਡੀ ਜੈਂਟਸ ਜਾਂ ਕੋਈ ਹੋਰ ਵੀ ਪੰਜ ਸੱਤ ਚਿਹਰੇ ਹੈਗੇ, ਮੈਂ ਨਾਮ ਨਹੀਂ ਲਵਾਂਗੀ। ਉਹਨਾਂ ਨੂੰ ਇਹ ਲੱਗਦਾ ਆ ਜੇ ਕੋਈ ਮੇਰੇ ਨਾਲ ਗੱਲ ਕਰਦਾ ਆ, ਨੰਬਰ ਕਲੇਰ ਸਾਹਿਬ ਦਾ ਜਿਹਦੇ ਕੋਲ ਆ ਜਾਂਦਾ ਆ, ਉਹ ਆਪ ਨੂੰ ਇੰਗਲੈਂਡ 'ਚ ਹੀ ਸਮਝਣ ਲੱਗ ਪੈਂਦਾ ਕਿ ਮੈਂ ਇੰਗਲੈਂਡ 'ਚ ਚਲੇ ਗਿਆ। ਇਹ ਇੱਕ ਹਕੀਕਤ ਆ। ਤੇ ਉਹ ਕਹਿੰਦੇ ਕਿ ਅਸੀਂ ਕਿਤੇ ਜਹਾਜ਼ 'ਚ ਬੈਠ ਗਏ ਆ।
ਨਹੀਂ, ਗੱਲ ਹੈ ਵੀ ਸਹੀ ਆ, ਗੱਲ ਵੀ ਸਹੀ ਆ। ਨਹੀਂ, ਗੱਲ ਸਹੀ ਆ।
ਤੇ ਬਹੁਤ ਸਾਰੀਆਂ ਰਿਕਾਰਡਿੰਗ, ਬਹੁਤ ਸਾਰੇ ਪ੍ਰੂਫ ਮੇਰੇ ਕੋਲ ਵੀ ਆ ਉਹਨਾਂ ਲੋਕਾਂ ਦੇ। ਤਾਂ ਮੈਂ ਤਾਂ ਹੈਰਾਨ ਆ ਕਿ ਜਿਨ੍ਹਾਂ ਨੂੰ ਅਸੀਂ ਖਿਲਾਉਂਦੇ ਆ, ਜਿਨ੍ਹਾਂ ਨੂੰ ਅਸੀਂ ਪਾਲਦੇ ਆ, ਤੇ ਉਹੀ ਹੀ ਸਾਨੂੰ ਫਿਰ ਵੱਢਣ ਨੂੰ ਆਉਂਦੇ, ਮੇਰੇ ਪੈਰਾਂ ਨੂੰ ਪੈਂਦੇ ਆ। ਤੇ ਮੇਰਾ ਕਿਸੇ ਵੇਲੇ ਤਾਂ ਮਨ ਕਰਦਾ ਆ ਕਿ ਅਸੀਂ ਆਪਣੀ ਕਮਾਈ ਚੋਂ, ਨੇਕ ਕਮਾਈ ਚੋਂ ਜਿਹੜਾ ਇੰਨਾ ਕੰਮ ਕਰਦੇ ਸਮਾਜ ਦਾ, ਉਹ ਬੰਦ ਕਰ ਦਈਏ। ਤੇ ਖਿਲਾ ਕੇ ਵੀ ਜੇ ਇਦਾਂ ਦੇ ਕੰਮ ਹੋਣੇ ਤਾਂ ਫਿਰ ਫਾਇਦਾ ਕੀ ਆ? ਪਰ ਦੂਜੀ ਗੱਲ ਇਹ ਵੀ ਆ, ਬਾਬਾ ਸਾਹਿਬ ਦੀ ਸੋਚ ਨੂੰ ਅਸੀਂ ਮੁੱਖ ਰੱਖਦੇ ਹੋਏ, ਗੁਰੂ ਰਵਿਦਾਸ ਜੀ ਦੀ ਸੋਚ ਨੂੰ ਮੁੱਖ ਰੱਖਦੇ ਹੋਏ, ਫਿਰ ਅਸੀਂ ਉਹ ਚੀਜ਼ਾਂ ਬੰਦ ਵੀ ਨਹੀਂ ਕਰ ਸਕਦੇ, ਕਿਉਂਕਿ ਜੇ ਅਸੀਂ ਉਹਨਾਂ ਚੀਜ਼ਾਂ ਤੋਂ ਨੱਠ ਗਏ ਤਾਂ ਸਮਾਜ ਦਾ ਕੰਮ ਕਰਨਾ ਕਿਹਨੇ ਆ?
ਨਾਲੇ ਨਾਲ ਦੀ ਨਾਲ ਨੇਕੀ ਕਰ ਕੂਏਂ ਮੇਂ ਡਾਲ।
ਹਾਂਜੀ ਹਾਂਜੀ, ਬਿਲਕੁਲ, ਕੰਮ ਇਹੀ ਆ। ਮੇਰੇ ਨਾਲ ਤਾਂ ਬਹੁਤ ਹੋ ਚੁੱਕੀ, ਮੇਰੇ ਨਾਲ ਤਾਂ ਘੱਟੋ ਘੱਟ 6-7 ਜਣੇ ਇਦਾਂ ਕਰ ਚੁੱਕੇ ਆ। ਜਦੋਂ ਮੇਰੇ ਨਾਲ ਗੱਲ ਕਰਦੇ ਲੇਡੀਜ਼ ਵੀ ਤੇ ਜੈਂਟਸ ਵੀ, ਉਹ ਜਦੋਂ ਰਮੇਸ਼ ਕਲੇਰ ਜੀ ਦਾ ਨੰਬਰ ਆ ਜਾਂਦਾ ਤਾਂ ਉਹ ਇਹਨਾਂ ਨੂੰ ਖੰਭ ਲੱਗ ਜਾਂਦੇ, ਇੱਦਾਂ ਇੱਦਾਂ ਉੱਡਦੇ ਆ ਉਹ ਕਿ ਅਸੀਂ ਯੂਕੇ ਪਹੁੰਚ ਚੁੱਕੇ ਆ। ਤੇ ਭੈਣੋ ਤੇ ਭਰਾਓ, ਤੁਸੀਂ ਇੱਦਾਂ ਯੂਕੇ ਨਹੀਂ ਪਹੁੰਚ ਸਕਦੇ ਹੈਗੇ। ਤੁਸੀਂ ਵੀ ਗਾਣੇ ਲਿਖੋ, 27-28 ਸਾਲ ਲਗਾਓ, ਆਪਣੀ ਆਵਾਜ਼ ਦਿਓ ਤੇ ਸੋਸ਼ਲ ਮੀਡੀਆ ਤੇ ਆਓ, ਪ੍ਰਚਾਰ ਪ੍ਰਸਾਰ ਕਰੋ।
ਨਹੀਂ, ਇੱਦਾਂ ਨਹੀਂ। 12 ਤਰੀਕ ਨੂੰ ਪ੍ਰੋਗਰਾਮ ਹੈ, ਆ ਸਕਦੇ ਆ ਜੇ ਆਉਣਾ ਤਾਂ ਕਿਸੇ ਨੇ, ਇੱਦਾਂ ਨਹੀਂ ਕੋਈ
ਦੇਖ ਲਓ, ਉਹ ਫਿਰ ਵੀ ਤੁਹਾਨੂੰ ਆਫਰ ਮਿਲ ਰਿਹਾ ਆਜ਼ਾਦ ਟੀਵੀ ਵੱਲੋਂ, ਆ ਜਾਓ ਤੁਸੀਂ।
ਹਾਂ, 12 ਤਰੀਕ ਨੂੰ ਪ੍ਰੋਗਰਾਮ ਹੈ, 12/12 ਨੂੰ।
ਹਾਂਜੀ।
ਬਾਬਾ ਸਾਹਿਬ ਦੀ ਜਯੰਤੀ, ਮਤਲਬ ਡੈਥ
ਆ ਜਾਓ, ਆ ਜਾਓ ਤੁਸੀਂ, ਆਪ ਹੀ ਤੁਸੀਂ ਵੀਜ਼ੇ ਲਵਾਉਣਾ, ਆਪ ਹੀ ਤੁਸੀਂ ਆਉਣਾ ਆ ਤੇ ਇੱਥੇ ਆਇਆਂ ਨੂੰ ਅਸੀਂ ਰੋਟੀ ਪਾਣੀ ਜ਼ਰੂਰ ਦੇ ਦਾਂਗੇ। ਸੋ ਇੰਨੀਆਂ ਹੀ ਬੇਨਤੀਆਂ ਕਰਨੀਆਂ ਸੀਗੀਆਂ ਜੋ ਸਾਡੇ ਨਾਲ ਵਾਪਰਿਆ। ਤੇ ਦੂਜੀ ਗੱਲ ਇਹ ਵੀ ਮੈਂ ਇੱਕ ਲਾਸਟ ਤੇ ਤੁਹਾਡੇ ਨਾਲ ਸਾਂਝੀ ਕਰ ਦੇਣਾ ਚਾਹੁੰਦੀ ਆ ਕਿ ਜਿਹੜੇ ਲੋਕ ਸੋਚਦੇ ਆ ਕਿ ਅਸੀਂ ਉਹ ਚੀਜ਼ ਨੂੰ, ਬੰਦੇ ਨੂੰ ਅਸੀਂ ਦਬੋਚਣੇ ਲਈ ਉਹ ਚੀਜ਼ਾਂ ਅਸੀਂ ਕੀਤੀਆਂ ਇੱਕ ਦੂਜੇ ਦੇ ਬਰਖਲਾਫ, ਜਦੋਂ ਸਾਨੂੰ ਪਤਾ ਲੱਗਾ ਕਿ ਅਸੀਂ ਇੱਕ ਦੂਜੇ ਦੇ ਖਿਲਾਫ ਬੋਲੀਏ, ਤੇ ਮੈਂ ਕਲੇਰ ਸਾਹਿਬ ਨੂੰ ਕਿਹਾ ਸੀ ਕਿ ਤੁਸੀਂ ਮੇਰੇ ਖਿਲਾਫ ਬੋਲੋ, ਤੇ ਇਹਨਾਂ ਨੇ ਮੈਨੂੰ ਕਿਹਾ ਕਿ ਤੂੰ ਵੀ ਮੋਨਿਕਾ ਇਹਨੂੰ ਟੋਹਣਾ ਆ। ਅਸੀਂ ਉਹ ਰਿਕਾਰਡਿੰਗਾਂ ਰੱਖੀਆਂ ਆ ਤੇ ਅਸੀਂ ਚਾਹੁੰਦੇ ਸੀਗੇ ਕਿ ਅਸੀਂ ਉਹਦੇ ਅੰਦਰੋਂ ਜ਼ਹਿਰ ਜਿਹੜਾ ਕੱਢੀਏ, ਤੇ ਅਸੀਂ ਉਹ ਜ਼ਹਿਰ ਕੱਢਿਆ ਵੀ ਆ। ਤੇ ਜੇ ਉਹਨੂੰ ਇਹ ਲੱਗਦਾ ਆ ਨਾ ਕਿ ਅਸੀਂ ਕੋਈ ਪੰਗਾ ਪਾ ਲਿਆ ਜਾਂ ਟੀਵੀ ਦੀ ਟੀਮ ਨੂੰ ਤੋੜ ਲਿਆ ਆ, ਤੇ ਇਹ ਉਹਦੀ ਬੇਵਕੂਫੀ ਆ। ਕੋਈ ਵੀ ਲੇਡੀ, ਚਾਹੇ ਰਾਮਨਗਰ ਦੀ ਆ ਤਾਂ ਚਾਹੇ ਕਿਸੇ ਹੋਰ ਜਗ੍ਹਾ ਦੀ ਆ, ਉਹ ਆਪਣੇ ਮਨ 'ਚ ਭੁਲੇਖਾ ਕੱਢ ਦੇਣ ਕਿ ਅਸੀਂ ਟੁੱਟ ਚੁੱਕੇ ਆ। ਸਾਡੀਆਂ ਗੱਲਾਂ ਸਾਰੀਆਂ ਕਲੀਅਰ ਹੋ ਚੁੱਕੀਆਂ ਆ ਤੇ ਜੋ ਹੋਇਆ ਹੈ ਉਹਦੇ ਬਾਰੇ ਵੀ ਸਾਨੂੰ ਪਤਾ ਸੀ। ਪਰ ਇੱਕੀ ਦੁੱਕੀ ਲੋਕ ਜਦੋਂ ਆਉਂਦੇ ਆ ਤਾਂ ਉਹਨਾਂ ਨੂੰ ਅਸੀਂ ਜਿਹੜਾ ਪਰਖਣੇ ਲਈ ਕੁਛ ਅਸੀਂ ਚੀਜ਼ਾਂ ਸਾਨੂੰ ਕਰਨੀਆਂ ਪੈਂਦੀਆਂ, ਇੱਕ ਦੂਜੇ ਦੇ ਨਾਲ ਸਾਨੂੰ ਗੱਲਬਾਤ ਕਰਨੀ ਪੈਂਦੀ ਆ ਕਿ ਇਹ ਲੇਡੀ ਨੇ ਆਹ ਗੱਲ ਕਹੀ, ਉਹ ਜੈਂਟਸ ਨੇ ਆਹ ਗੱਲ ਕਹੀ, ਉਹਨੂੰ ਉਹਦੇ ਅੰਦਰਲੀ ਜ਼ਹਿਰ ਕੱਢਣ ਨੂੰ। ਤੇ ਹੁਣ ਸਾਰਿਆਂ ਨੇ ਵੀਡੀਓ ਦੇਖ ਹੀ ਲੈਣੀ ਆ, ਤੇ ਜਿਹੜੇ ਗਾਂਹ ਸਾਡੇ ਨਾਲ ਜੁੜਨਗੇ ਆਜ਼ਾਦ ਟੀਵੀ 'ਚ, ਉਹ ਚੁਕੰਨੇ ਹੋ ਕੇ ਜੁੜਨ, ਤੇ ਕਿਉਂਕਿ ਫਿਰ ਅਸੀਂ ਦੁੱਧ 'ਚੋਂ ਮੱਖੀ ਵਾਂਗੂ ਉਸ ਇਨਸਾਨ ਨੂੰ ਕੱਢ ਕੇ ਮਾਰੀਦਾ। ਤੇ ਬਾਕੀ ਗੱਲਾਂ ਸਾਰੀਆਂ ਤੁਹਾਡੇ ਨਾਲ ਹੁਣ ਕਰ ਹੀ ਲਈਆਂ ਆ, ਇੰਨੀਆਂ ਗੱਲਾਂ ਕਰਨੀਆਂ ਸੀ ਅੱਜ। ਤੇ 1 ਮਿਲੀਅਨ ਵਿਊਜ਼ ਜਿਹੜਾ ਸਾਡੇ ਆਜ਼ਾਦ ਟੀਵੀ ਨੂੰ ਮਿਲਿਆ ਆ, ਉਹ ਖੁਸ਼ਖਬਰੀ ਤੁਹਾਡੇ ਨਾਲ ਤਕਰੀਬਨ ਸਾਂਝੀ ਕੀਤੀ। ਬਹੁਤ ਸਾਰੀਆਂ ਵੀਡੀਓ ਜਿਹੜੀਆਂ ਆ ਤੁਸੀਂ ਦੇਖੀਆਂ ਹੀ ਆ। ਤੇ ਸਾਡੇ ਵੱਲੋਂ ਵੀ ਸਾਡੇ ਦਰਸ਼ਕਾਂ ਨੂੰ, ਸਾਡੇ ਸਰੋਤਿਆਂ ਨੂੰ, ਆਜ਼ਾਦ ਟੀਵੀ ਦੇ ਵਿਊਅਰਸ ਨੂੰ, ਸਾਰਿਆਂ ਨੂੰ, ਤੁਹਾਨੂੰ ਵੀ ਬਹੁਤ ਬਹੁਤ ਲੱਖ ਲੱਖ ਕਰੋੜ ਕਰੋੜ ਮੁਬਾਰਕਬਾਦ। ਤੇ ਕਲੇਰ ਸਾਹਿਬ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ।
Thank you.
ਤੇ ਸਾਰੇ ਜਿੰਨੇ ਵੀ ਅੱਜ ਤੱਕ ਸਾਡੇ ਪੱਤਰਕਾਰ ਆ ਤੇ ਸਿੰਗਰ ਆ, ਰਾਈਟਰ ਆ, ਬਿਲਕੁਲ, ਬਿਲਕੁਲ ਜੀ, ਸਾਰੇ ਹੀ ਇਹ ਇਸ ਵਧਾਈ ਦੇ ਪਾਤਰ ਆ।
ਸਾਡੇ ਪੱਤਰਕਾਰਾਂ ਨੇ ਕੰਮ ਬਹੁਤ ਕੀਤਾ। ਵਧਾਈ ਦੇ ਪਾਤਰ ਆ।
ਉਹਨਾਂ ਦਾ ਯਾਨੀ ਕੰਮ ਜਿਹੜਾ ਸ਼ਲਾਘਾਯੋਗ ਆ ਤੇ ਸਾਰਿਆਂ ਦਾ ਧੰਨਵਾਦ ਕਰਦੇ ਜਿੰਨੇ ਵੀ ਆਜ਼ਾਦ ਟੀਵੀ ਨਾਲ ਜੁੜੇ ਹੋਏ ਆ। ਸੋ ਇੱਦਾਂ ਹੀ ਜੁੜੇ ਰਹੋ ਤੇ ਇੱਦਾਂ ਹੀ ਮਾਣ ਸਨਮਾਨ ਦਿਓ ਤੇ ਆਪਾਂ ਜੁੜ ਕੇ ਇੱਕ ਚੇਨ ਬਣ ਕੇ ਬਿਲਕੁਲ, ਕੰਮ ਬੋਲੇਗਾ ਹੋਰ ਵੀ।
ਸਾਡਾ ਕੰਮ ਬੋਲਦਾ ਹੈ, ਅਸੀਂ ਨਹੀਂ ਬੋਲਦੇ।
ਹੁਣ ਅਸੀਂ ਵੀ ਗਾਂਹ ਹੁਣ ਜਿਹੜਾ ਕੰਮ ਹੋਰ ਵੀ ਕਰਨਾ ਆ ਤੇ ਅਸੀਂ ਤਾਂ ਬੱਚਿਆਂ ਨੂੰ ਜੱਜ ਤੱਕ ਬਣਾਉਣ ਦੀ ਜਿਹੜੀ ਆ ਉਹ ਕੋਸ਼ਿਸ਼ ਕਰ ਰਹੇ ਆ, ਉਹ ਵੀ ਵੀਡੀਓ ਤੁਹਾਡੇ ਨਾਲ ਸਾਂਝੀ ਹੋ ਜਾਣੀ ਆ। So thank you so much. ਹੁਣ ਇਜਾਜ਼ਤ ਦਿਓ ਤੁਸੀਂ ਆਪਣੀ
ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।